ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ, THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ IPTV ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਵਿਸ਼ਾ ਇਹ ਹੈ ਕਿ ਕੀ ਬੱਚਿਆਂ ਦਾ ਬਚਪਨ, ਮਾਸੂਮੀਅਤ ਸਕੂਲਾਂ ਦੇ ਭਾਰੇ-ਭਾਰੇ ਬੈਗਾਂ ਹੇਠਾਂ ਦੱਬੀ ਤਾਂ ਨਹੀਂ ਜਾ ਰਹੀ? ਕਿਤੇ ਬਚਪਨ ਦੀ ਉਹ ਮਾਸੂਮੀਅਤ ਅਜਾਈਂ ਤਾਂ ਨਹੀਂ ਜਾ ਰਹੀ? ਬੱਚਿਆਂ ਕੋਲੋਂ ਖੋਹ ਲਈ ਤਾਂ ਨਹੀਂ ਜਾ ਰਹੀ? ਕਿਉਂਕਿ ਇਸ ਵੇਲੇ ਜੋ ਮਾਹੌਲ ਬਣ ਚੁੱਕਾ ਹੈ, ਸਕੂਲਾਂ ਦੀ ਪੜ੍ਹਾਈ ਪੜ੍ਹਾਈ ਘੱਟ ਤੇ ਬਿਜ਼ਨਸ ਜ਼ਿਆਦਾ ਹੋ ਗਈ, ਇੱਕ ਵਪਾਰ ਬਣ ਗਈ ਹੈ। ਪੰਜਾਬ ਅੰਦਰ ਥਾਂ-ਥਾਂ ਉੱਤੇ ਖੁੰਬਾਂ ਵਾਂਗੂ ਉੱਗੇ ਪ੍ਰਾਈਵੇਟ ਸਕੂਲ ਕਿਵੇਂ ਲੁੱਟ ਖਸੁੱਟ ਕਰਦੇ ਨੇ ਤੇ ਇੱਕ ਨਵੀਂ ਕਿਸਮ ਦਾ ਮਾਹੌਲ ਬੱਚਿਆਂ ਉੱਪਰ ਥੋਪ ਰਹੇ ਨੇ। ਇੱਕ ਅਜਿਹਾ ਮਾਹੌਲ ਜੋ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਕੋਈ ਸਰੋਕਾਰ ਨਹੀਂ ਰੱਖਦਾ, ਉਹ ਸਾਡੇ ਬੱਚਿਆਂ ਉੱਪਰ ਥੋਪਿਆ ਜਾ ਰਿਹਾ ਹੈ। ਬੱਚਿਆਂ ਨੂੰ ਉਸ ਬੰਨੇ ਤੁਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸੋ ਇਹ ਇੱਕ ਬੜਾ ਅਹਿਮ ਵਿਸ਼ਾ ਹੈ, ਧਿਆਨ ਮੰਗਦਾ ਵਿਸ਼ਾ ਹੈ, ਖਾਸ ਕਰ ਇਹਨਾਂ ਦਿਨਾਂ ਦੌਰਾਨ ਜਦੋਂ ਨਤੀਜੇ ਆਉਂਦੇ ਨੇ, ਵੱਖ-ਵੱਖ ਕਲਾਸਾਂ ਦੇ ਨਤੀਜੇ ਐਲਾਨੇ ਜਾਂਦੇ ਨੇ ਤੇ ਬੱਚੇ ਅਗਲੀ ਜਮਾਤ ਵਿੱਚ ਜਾਂਦੇ ਨੇ ਜਾਂ ਫਿਰ ਉਚੇਰੀ ਪੜ੍ਹਾਈ ਵੱਲ ਨੂੰ ਤੁਰਨਾ ਸ਼ੁਰੂ ਕਰਦੇ ਨੇ। ਸੋ ਸਾਲ ਦੇ ਇਸ ਸਮੇਂ ਇਸ ਖੇਤਰ ਦੀ ਗੱਲ ਕਰਨਾ ਬਹੁਤ ਜ਼ਰੂਰੀ ਹੈ, ਖਾਸ ਕਰ ਸਕੂਲੀ ਵਿੱਦਿਆ ਦੀ, ਕਿਉਂਕਿ ਇਹੋ ਹੀ ਸਮਾਂ ਹੁੰਦਾ ਜਦੋਂ ਬੱਚੇ ਦਾ ਮਨ ਇੱਕ ਕੋਰੇ ਕਾਗਜ਼ ਵਰਗਾ ਹੁੰਦਾ। ਉੱਥੇ ਉਸ ਨੂੰ ਜੋ ਵੀ ਸਿਖਾਇਆ ਜਾਂਦਾ, ਦੱਸਿਆ ਜਾਂਦਾ, ਉਹ ਉਸ 'ਤੇ ਮਨ ਮਸਤਕ ਉੱਪਰ ਗਹਿਰਾ ਪ੍ਰਭਾਵ ਛੱਡਦਾ ਹੈ। ਸੋ ਇਸੇ ਵਿਸ਼ੇ ਬਾਰੇ ਅੱਜ ਗੱਲ ਕਰਾਂਗੇ, ਤਫਸੀਲ ਵਿੱਚ ਗੱਲ ਕਰਾਂਗੇ। ਵਿਸ਼ੇ ਹੋਰ ਵੀ ਹੋਣਗੇ, ਇਹਨਾਂ ਦਿਨਾਂ ਦੇ ਨਾਲ ਜੁੜਦੇ ਵਿਸ਼ੇ ਹੋਣਗੇ, ਉਹਨਾਂ ਦੀ ਵੀ ਗੱਲ ਕਰਾਂਗੇ ਅੱਜ ਦੇ ਹੀ ਇਸੇ ਤਾਜ਼ਾ ਅੰਕ ਵਿੱਚ ਅੱਗੇ ਜਾ ਕੇ। ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਤਰੀਨ ਅੰਕ ਵਿੱਚ। ਸੋ ਸਮੁੱਚੇ ਸਮੇਂ ਦੌਰਾਨ ਆਪ ਇਸ ਗੱਲਬਾਤ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਅਤੇ ਕਮੈਂਟਸ ਰਾਹੀਂ ਵੀ ਜ਼ਰੂਰ ਜੁੜਿਓ, ਕਮੈਂਟਸ ਰਾਹੀਂ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਫੇਸਬੁੱਕ ਅਤੇ YouTube ਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਗਵਾ ਸਕਦੇ ਹੋ, ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸੋ ਸਾਲ ਦਾ ਜਿਹੜਾ ਆਹ ਸਮਾਂ ਆ, ਮਈ ਦਾ ਮਹੀਨਾ, ਇਸ ਤੋਂ ਪਹਿਲਾਂ ਅਪ੍ਰੈਲ ਦਾ ਮਹੀਨਾ ਲੰਘਿਆ, ਇਹ ਦਾਖਲਿਆਂ ਦਾ ਮਹੀਨਾ ਵੀ ਹੁੰਦਾ।
ਆਮ ਤੌਰ ਤੇ ਨਵਾਂ ਸਾਲ ਆਪਾਂ ਕਹਿੰਦੇ ਕਿ ਜਨਵਰੀ ਸ਼ੁਰੂ ਹੁੰਦਾ ਹੈ, ਪਰ ਜਿਹੜੇ ਸਕੂਲੀ ਬੱਚੇ ਆ ਉਹਨਾਂ ਲਈ ਨਵਾਂ ਸਾਲ ਆਹ ਹੀ ਹੁੰਦਾ ਹੈ। ਸਾਲ ਦੇ ਆਹ ਦਿਨ ਹੁੰਦੇ ਆ ਜਦੋਂ ਇੱਕ ਜਮਾਤ ਤੋਂ ਦੂਜੀ ਜਮਾਤ ਵਿੱਚ ਜਾਂਦੇ ਨੇ ਜਾਂ ਕਿਤਾਬਾਂ ਖਰੀਦਦੇ ਨੇ, ਕਾਪੀਆਂ ਖਰੀਦਦੇ ਨੇ। ਬੜਾ ਚਾਅ ਹੁੰਦਾ ਬੱਚਿਆਂ ਨੂੰ ਨਵੀਆਂ ਕਾਪੀਆਂ ਕਿਤਾਬਾਂ ਖਰੀਦਣ ਦਾ, ਨਵੀਂ ਜਮਾਤ ਵਿੱਚ ਬੈਠਣ ਦਾ। ਅਤੇ ਇਹ ਜਿਹੜਾ ਸਮਾਂ ਆ, ਇਹ ਉਹੋ ਜਿਹਾ ਸਮਾਂ ਨਹੀਂ ਜਿਹੜਾ 10, 15, 20 ਸਾਲ ਪਹਿਲਾਂ ਹੋਇਆ ਕਰਦਾ ਸੀ। ਹੁਣ ਇਹ ਸਮਾਂ ਥੋੜ੍ਹਾ ਜਿਹਾ ਨਵੇਂ ਰੂਪ ਵਿੱਚ ਬੱਚਿਆਂ ਨੂੰ ਵੇਖਣਾ ਪੈ ਰਿਹਾ। ਬੱਚਿਆਂ ਦੇ ਉੱਪਰ ਤਣਾਅ ਵੀ ਵੱਧ ਰਿਹਾ, ਬੋਝ ਵੀ ਵੱਧ ਰਿਹਾ। ਇੱਦਾਂ ਹੋਣਾ ਨਹੀਂ ਚਾਹੀਦਾ। ਵੱਡਾ ਸਵਾਲ ਇਹ ਹੈ ਕਿ ਕੀ ਬੱਚਿਆਂ ਦੀ ਮਾਸੂਮੀਅਤ ਅਤੇ ਭੋਲਾਪਨ ਇਸ ਸਕੂਲੀ ਪੜ੍ਹਾਈ ਦੇ ਦਬਾਅ ਹੇਠਾਂ ਦੱਬਿਆ ਤਾਂ ਨਹੀਂ ਜਾ ਰਿਹਾ, ਖਾਸ ਕਰ ਮੌਜੂਦਾ ਸਮੇਂ ਜਿਹੋ ਜਿਹਾ ਪ੍ਰਬੰਧ ਚੱਲ ਰਿਹਾ ਹੈ, ਜਿਹਦੇ ਅਸਰ ਆਪਾਂ ਹੁਣ ਵੇਖ ਰਹੇ ਹਾਂ, ਇਸ ਵੇਲੇ ਵੇਖ ਰਹੇ ਹਾਂ, ਪਰ ਇਸ ਦੇ ਨਤੀਜੇ, ਇਸ ਦੇ ਹਾਸਲ ਆਉਣ ਵਾਲੇ ਸਮੇਂ ਵਿੱਚ ਵਿਖਾਈ ਦੇਣਗੇ। ਇਹ ਵਿਸ਼ਾ ਬੱਚਿਆਂ ਦੇ ਨਾਲ ਜੁੜਦਾ ਹੈ, ਬੱਚਿਆਂ ਦੀ ਵਿੱਦਿਆ ਦੇ ਨਾਲ ਜੁੜਦਾ, ਪੜ੍ਹਾਈ ਲਿਖਾਈ ਦੇ ਨਾਲ ਜੁੜਦਾ, ਬੜਾ ਜ਼ਰੂਰੀ ਵਿਸ਼ਾ ਹੈ। ਅਤੇ ਇਸ ਵਿਸ਼ੇ ਦੇ ਨਾਲ ਹਰ ਕੋਈ, ਪੰਜਾਬ ਦਾ ਹਰੇਕ ਵਰਗ ਆਪਣੇ ਆਪ ਨੂੰ ਜੁੜਿਆ ਮਹਿਸੂਸ ਕਰ ਸਕਦਾ ਹੈ ਇਸ ਵਿਸ਼ੇ ਦੇ ਨਾਲ। ਸਕੂਲੀ ਵਿੱਦਿਆ, ਪ੍ਰਾਈਵੇਟ ਸਕੂਲਾਂ ਦੀਆਂ ਆਪ ਹੁਦਰੀਆਂ ਕਾਰਵਾਈਆਂ ਦੀ ਗੱਲ, ਮਾਤਾ ਪਿਤਾ ਦੀ ਜੇਬ ਉੱਤੇ ਪਾਏ ਜਾ ਰਹੇ ਬੋਝ ਦੀ ਗੱਲ ਅਤੇ ਬੱਚੇ ਤੋਂ ਇੱਕ ਤਰੀਕੇ ਨਾਲ ਉਸ ਦਾ ਬਚਪਨ ਖੋਹ ਲਏ ਜਾਣ ਦੀ ਗੱਲ, ਜੋ ਇਸ ਵੇਲੇ ਸਕੂਲਾਂ ਦਾ ਪ੍ਰਬੰਧ ਪੰਜਾਬ ਵਿੱਚ ਨਜ਼ਰ ਆਉਂਦਾ ਹੈ, ਉਸ ਬਾਰੇ ਗੱਲ ਕਰਾਂਗੇ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਤਰੀਨ ਅੰਕ ਵਿੱਚ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਸੋ ਬੜਾ ਜ਼ਰੂਰੀ ਵਿਸ਼ਾ ਹੈ, ਬੜਾ ਨਿਵੇਕਲਾ ਵਿਸ਼ਾ ਹੈ, ਆਮ ਇਸ ਵੇਲੇ ਚੱਲ ਰਹੇ ਵਿਸ਼ਿਆਂ ਨਾਲੋਂ ਕਾਫੀ ਹਟ ਕੇ ਹੈ ਅਤੇ ਇਸ ਵਿਸ਼ੇ ਬਾਰੇ ਗੱਲ ਕਰਨੀ ਬਣਦੀ ਵੀ ਹੈ। ਕਿਸੇ ਵੇਲੇ ਹਰੇਕ ਖਿੱਤੇ ਵਿੱਚ ਉੱਥੋਂ ਦੇ ਲੋਕਲ ਸਕੂਲ, ਯਾਨੀ ਕਿ ਸਰਕਾਰੀ ਸਕੂਲ ਕਹਿ ਲਓ ਜਾਂ ਸਥਾਨਕ ਸਕੂਲ ਵਿੱਚ ਹੀ ਬੱਚੇ ਪੜ੍ਹਨ ਜਾਇਆ ਕਰਦੇ ਸਨ ਜਾਂ ਪੜ੍ਹਨ ਲਈ ਪਾਏ ਜਾਂਦੇ ਸਨ। ਪਰ ਹੁਣ ਹਰੇਕ ਮਾਤਾ ਪਿਤਾ ਦੀ ਇਹ ਖੁਆਹਿਸ਼ ਆ ਕਿ ਉਹਨਾਂ ਦਾ ਬੱਚਾ ਵੱਡੇ ਤੋਂ ਵੱਡੇ ਸਕੂਲ 'ਚ ਪੜ੍ਹੇ। ਔਖੇ ਸੌਖੇ ਹੋ ਕੇ ਵੀ ਘਰ ਦੇ ਇਹਨਾਂ ਸਕੂਲਾਂ ਵਿੱਚ ਬੱਚਿਆਂ ਨੂੰ ਭੇਜ ਰਹੇ ਨੇ, ਪਰ ਹਾਸਲ ਕੀ ਹੋ ਰਿਹਾ ਹੈ, ਇਹ ਇੱਕ ਸੋਚਣ ਵਾਲਾ ਵਿਸ਼ਾ ਹੈ। ਪੰਜਾਬ ਵਿੱਚ ਹਾਇਰ ਐਜੂਕੇਸ਼ਨ ਯਾਨੀ ਕਿ ਉਚੇਰੀ ਵਿੱਦਿਆ ਦਾ ਕੀ ਹਾਲ ਹੈ, ਇਹਦੇ ਬਾਰੇ ਆਪਾਂ ਬਹੁਤ ਵਾਰ ਗੱਲ ਕਰ ਚੁੱਕੇ ਹਾਂ। ਕਾਫੀ ਵਾਰ ਇਸ ਵਿਸ਼ੇ ਨੂੰ ਆਪਾਂ ਚਰਚਾ ਵਿੱਚ ਲਿਆਂਦਾ ਕਿ ਉਚੇਰੀ ਵਿੱਦਿਆ ਦਾ ਕੀ ਹਾਲ ਹੋ ਚੁੱਕਾ ਹੈ। ਕਾਲਜ, ਯੂਨੀਵਰਸਿਟੀਆਂ, ਉਚੇਰੀ ਵਿੱਦਿਆ ਦੇ ਕੇਂਦਰ ਜਿਹੜੇ ਨੇ ਉਹ ਖਾਲੀ ਹੋ ਰਹੇ ਨੇ।
ਹੁਣ ਇਸ ਵੇਲੇ ਪ੍ਰਾਈਵੇਟ ਸਕੂਲ ਜਿਹੜੇ ਨੇ ਪੰਜਾਬ ਵਿੱਚ ਬਹੁਤ ਜ਼ਿਆਦਾ ਨੇ। ਸਰਕਾਰੀ ਸਕੂਲਾਂ 'ਚ ਬਹੁਤੇ ਲੋਕੀ ਆਪਣੇ ਬੱਚੇ ਨੂੰ ਭੇਜ ਕੇ ਰਾਜ਼ੀ ਨਹੀਂ। ਉਹਨਾਂ ਦਾ ਇਹ ਸੋਚਣਾ ਹੁੰਦਾ ਕਿ ਸਰਕਾਰੀ ਸਕੂਲ 'ਚ ਪੜ੍ਹੇਗਾ ਤਾਂ ਸ਼ਾਨ ਘਟਦੀ ਹੈ, ਜਾਂ ਫਿਰ ਬੱਚਾ ਪਛੜ ਜਾਊਗਾ, ਉਹਨੂੰ ਅੰਗਰੇਜ਼ੀ ਨਹੀਂ ਆਉਣੀ, ਉਹ ਸਮੇਂ ਦਾ ਹਾਣੀ ਬਣ ਸਕੂਗਾ। ਹਾਲਾਂਕਿ ਸਰਕਾਰੀ ਸਕੂਲਾਂ ਵਿੱਚ ਵੀ ਕਾਫੀ ਸਹੂਲਤਾਂ ਆਈਆਂ ਨੇ, ਸਮਾਰਟ ਸਕੂਲ ਵੀ ਬਣੇ ਨੇ, ਆਧੁਨਿਕ ਤਕਨੀਕਾਂ ਦੇ ਨਾਲ ਲੈਸ ਨੇ ਹੁਣ ਤੇ ਸਰਕਾਰੀ ਸਕੂਲ ਵੀ, ਪਰ ਫਿਰ ਵੀ ਲੋਕਾਂ ਦੀ ਇਹ ਮਾਨਸਿਕਤਾ ਜਿਹੜੀ ਹੈ ਉਹ ਪਹਿਲਾਂ ਵਾਂਗ ਹੀ ਬਰਕਰਾਰ ਹੈ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਗਿਆ ਬੱਚਾ ਪਛੜ ਜਾਊਗਾ। ਇਹ ਮਾਨਸਿਕਤਾ ਹੁਣ ਵੀ ਵੇਖੀ ਜਾ ਸਕਦੀ ਹੈ। ਸੋ ਇਸ ਵੇਲੇ ਹੁਣ ਜਦੋਂ ਪ੍ਰਾਈਵੇਟ ਸਕੂਲ ਇੱਕ ਤਰ੍ਹਾਂ ਨਾਲ ਆਪਣਾ ਪੂਰਾ ਦਬਦਬਾ ਕਾਇਮ ਕਰ ਚੁੱਕੇ ਨੇ, ਉਹਨਾਂ ਨੂੰ ਚੰਗੀ ਆਮਦਨੀ ਹੋ ਰਹੀ ਹੈ, ਵੱਡੀਆਂ ਵੱਡੀਆਂ ਇਮਾਰਤਾਂ ਵਾਲੇ 5 ਸਟਾਰ ਹੋਟਲ ਵਰਗੇ ਸਕੂਲ ਹੁਣ ਖੁੱਲ੍ਹ ਚੁੱਕੇ ਨੇ, ਪਰ ਇਹਨਾਂ ਸਕੂਲਾਂ ਵਿੱਚ ਪੜ੍ਹ ਕੇ ਬੱਚਿਆਂ ਨੂੰ ਕੁਝ ਹਾਸਲ ਵੀ ਹੋ ਰਿਹਾ ਹੈ? ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਆਮ ਤੌਰ 'ਤੇ ਮੰਨਿਆ ਜਾਂਦਾ ਹੈ ਕਿ ਇਹ ਸਾਰੇ ਸਕੂਲ ਮਾਤਾ ਪਿਤਾ ਲਈ ਵੀ ਇੱਕ ਚੁਣੌਤੀ ਬਣਦੇ ਨੇ, ਕਿਉਂਕਿ ਉਹਨਾਂ ਦੀ ਜੇਬ ਉੱਤੇ ਭਾਰੀ ਖਰਚ ਪੈਂਦਾ ਹੈ, ਬੋਝ ਪੈਂਦਾ ਹੈ ਅਤੇ ਛੁੱਟੀਆਂ ਦੇ ਦਿਨਾਂ ਦੌਰਾਨ ਵੀ ਕਈ ਵਾਰੀ ਬੱਚਿਆਂ ਨੂੰ ਬੁਲਾ ਲਿਆ ਜਾਂਦਾ ਹੈ। ਬਹੁਤ ਸਾਰੀਆਂ ਐਕਟੀਵਿਟੀਜ਼ ਦੇ ਨਾਂ ਉੱਤੇ, ਬਹੁਤ ਸਾਰੀਆਂ ਸਰਗਰਮੀਆਂ ਦੇ ਨਾਂ ਉੱਤੇ ਛੁੱਟੀਆਂ ਵਿੱਚ ਵੀ ਬੱਚਿਆਂ ਨੂੰ ਬੁਲਾਇਆ ਜਾਂਦਾ ਹੈ ਅਤੇ ਨਾਲ ਦੀ ਨਾਲ ਉਹਦੇ ਵਾਧੂ ਖਰਚੇ ਵੀ ਵਸੂਲੇ ਜਾਂਦੇ ਨੇ। ਬਹੁਤ ਸਾਰੇ ਸਕੂਲ ਅਜਿਹੇ ਵੀ ਨੇ ਜਿੱਥੇ ਬੱਚੇ ਦੇ ਨਾਲ ਨਾਲ ਮਾਤਾ ਪਿਤਾ ਦੀ ਵੀ ਪ੍ਰੀਖਿਆ ਇੱਕ ਤਰੀਕੇ ਨਾਲ ਹੋ ਜਾਂਦੀ ਹੈ, ਉਹਨਾਂ ਦੀ ਵੀ ਇੰਟਰਵਿਊ ਹੋ ਜਾਂਦੀ ਹੈ, ਉਹਨਾਂ ਦੇ ਵੀ ਦਾਖਲੇ ਵੇਲੇ ਸਵਾਲ ਜਵਾਬ ਉਹਨਾਂ ਤੋਂ ਵੀ ਪੁੱਛੇ ਜਾਂਦੇ ਨੇ। ਇਹੋ ਜਿਹੀ ਸਥਿਤੀ ਆਪਾਂ ਪੰਜਾਬ 'ਚ ਪਹਿਲਾਂ ਕਦੇ ਨਹੀਂ ਸੀ ਵੇਖੀ, ਪਰ ਹੁਣ ਇਹ ਆਮ ਹੋ ਚੁੱਕੀ ਹੈ। ਪਰ ਸਾਡੇ ਲੋਕਾਂ ਦੀ ਵੀ ਮਾਨਸਿਕਤਾ ਇਹ ਬਣ ਚੁੱਕੀ ਹੈ ਕਿ ਅੱਡੀਆਂ ਚੁੱਕ ਚੁੱਕ ਕੇ ਇਹਨਾਂ ਸਕੂਲਾਂ ਵਿੱਚ ਹੀ ਬੱਚਿਆਂ ਨੂੰ ਭੇਜਣਾ, ਕਿਉਂਕਿ ਗੱਲ ਫਿਰ ਉਹੀ ਹੈ ਕਿ ਮਨ ਮਸਤਕ ਉੱਤੇ ਗੱਲ ਭਾਰੀ ਹੋ ਚੁੱਕੀ ਹੈ ਕਿ ਇਹੀ ਸਕੂਲ ਬੱਚੇ ਦਾ ਬੇੜਾ ਪਾਰ ਲਾ ਸਕਦੇ ਨੇ। ਜਦ ਕਿ ਆਪਾਂ ਵੇਖੀਏ ਕਿ ਜੇਕਰ ਬੱਚੇ ਨੇ ਇਹਨਾਂ ਮਹਿੰਗੇ ਸਕੂਲਾਂ ਵਿੱਚ ਪੜ੍ਹ ਕੇ ਆਪਣਾ ਬਚਪਨ ਗੁਆ ਕੇ ਵੀ ਜੇ ਜਾਣਾ ਬਾਹਰ ਹੀ ਹੈ, ਤਾਂ ਫਿਰ ਇਹਨਾਂ ਸਕੂਲਾਂ ਨੂੰ ਇੰਨੇ ਲੱਖਾਂ ਦੇ ਹਿਸਾਬ ਨਾਲ ਪੈਸੇ ਪੂਜਣ ਦਾ ਕੀ ਫਾਇਦਾ ਹੋਇਆ? ਜੇ ਬਾਅਦ ਵਿੱਚ ਬੱਚੇ ਨੇ ਵੱਡਾ ਹੋ ਕੇ ਆਈਲੈਟਸ, ਟੋਫਲ ਜਾਂ ਇੰਗਲਿਸ਼ ਲਰਨਿੰਗ ਸੈਂਟਰਾਂ ਵਿੱਚ ਹੀ ਜਾਣਾ, ਤਾਂ ਫਿਰ ਇਹਨਾਂ ਸਕੂਲਾਂ ਨੂੰ ਇੰਨੀ ਮਾਇਆ ਪੂਜਣ ਦਾ ਫਿਰ ਕੀ ਫਾਇਦਾ ਹੁੰਦਾ? ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਸਾਡੇ ਲੋਕਾਂ ਦੀ ਸਮਝ ਵਿੱਚ ਫਿਲਹਾਲ ਸ਼ਾਇਦ ਨਹੀਂ ਆ ਰਿਹਾ, ਪਰ ਇਹ ਸਵਾਲ ਧਿਆਨ ਮੰਗਦਾ ਹੈ। ਇੱਧਰ ਸਭ ਨੂੰ ਸੋਚਣਾ ਬਣਦਾ ਹੈ ਕਿ ਇੰਨੀ ਮਾਇਆ, ਇੰਨਾ ਪੈਸਾ ਖਰਚਣ ਦਾ ਕੀ ਫਾਇਦਾ ਹੋਣਾ ਹੈ ਇਹਨਾਂ ਸਕੂਲਾਂ ਨੂੰ, ਜਦ ਬੱਚੇ ਨੇ ਇੱਥੇ ਰਹਿ ਕੇ ਨੌਕਰੀ ਨਹੀਂ ਕਰਨੀ ਜਾਂ ਕਿਸੇ ਉੱਚੇ ਅਹੁਦੇ ਤੱਕ ਪਹੁੰਚਣਾ ਹੀ ਨਹੀਂ, ਤਾਂ ਇਹਨਾਂ ਸਕੂਲਾਂ ਨੂੰ ਆਪਣੀ ਮਿਹਨਤ ਕਮਾਈ ਕਿਉਂ ਪੂਜੀ ਜਾਂਦੀ ਹੈ?
ਇਹਦਾ ਮਤਲਬ ਇਹ ਨਹੀਂ ਕਿ ਬੱਚੇ ਨੂੰ ਚੰਗੇ ਸਕੂਲ 'ਚ ਪੜ੍ਹਨ ਨਾ ਪਾਇਆ ਜਾਵੇ, ਪਰ ਭਵਿੱਖ ਨੂੰ ਧਿਆਨ ਵਿੱਚ ਰੱਖਦਿਆਂ ਤਿਆਰੀ ਹੋਣੀ ਚਾਹੀਦੀ ਹੈ। ਸਵਾਲ ਇਹ ਹੈ ਕਿ ਜੇ ਬੱਚੇ ਨੇ ਇੰਗਲਿਸ਼ ਸਿੱਖਣ ਲਈ ਕੱਲ੍ਹ ਨੂੰ ਕਿਸੇ ਪ੍ਰਾਈਵੇਟ ਕੋਚਿੰਗ ਸੈਂਟਰ ਨੂੰ ਜਾਂ ਆਈਲੈਟਸ ਵਾਲਿਆਂ ਨੂੰ ਲੱਖਾਂ ਰੁਪਏ ਦੇਣੇ ਨੇ, ਤਾਂ ਫਿਰ ਇਹਨਾਂ ਸਕੂਲਾਂ ਵਿੱਚ ਬੱਚੇ ਨੂੰ ਇਸੇ ਲਈ ਪਾਇਆ ਗਿਆ ਸੀ ਨਾ ਕਿ ਉਹ ਸਮੇਂ ਦਾ ਹਾਣੀ ਬਣ ਸਕੇ, ਅੰਗਰੇਜ਼ੀ ਸਿੱਖ ਸਕੇ। ਸੋ ਇਹ ਸਵਾਲ ਨੇ ਜਿਹੜੇ ਲੋਕਾਂ ਵੱਲੋਂ ਅਕਸਰ ਚਰਚਾ ਵਿੱਚ ਲਿਆਏ ਨਹੀਂ ਜਾਂਦੇ, ਇਹਨਾਂ ਬਾਰੇ ਸੋਚਿਆ ਨਹੀਂ ਜਾਂਦਾ, ਪਰ ਇਹ ਸਵਾਲ ਸੋਚਣ ਵਾਲੇ ਨੇ। ਦੂਜਾ, ਪਿਛਲੇ ਸਮੇਂ ਦੌਰਾਨ ਆਪਾਂ ਵੇਖਦੇ ਰਹੇ ਕਿ ਬੱਚਿਆਂ ਦੇ ਕਿਤਾਬਾਂ ਦਾ ਜੋ ਸੈੱਟ ਹੁੰਦਾ ਸੀ, ਉਹਨਾਂ ਨੂੰ ਸਕੂਲ ਦੇ ਵਿੱਚੋਂ ਮਿਲ ਜਾਂਦਾ ਸੀ, ਕਾਫੀ ਆਸਾਨੀ ਨਾਲ ਮਿਲਦਾ ਸੀ, ਸਕੂਲ ਤੋਂ ਬਾਹਰੋਂ ਵੀ ਮਿਲ ਜਾਂਦਾ ਸੀ। ਪਰ ਹੁਣ ਬਹੁਤ ਵਾਰ ਇਹ ਰਿਪੋਰਟ ਮਿਲਦੀ ਹੈ ਕਿ ਸਕੂਲਾਂ ਵੱਲੋਂ ਬੱਚਿਆਂ ਨੂੰ ਮਜਬੂਰ ਕੀਤਾ ਜਾਂਦਾ ਕਿ ਕਿਤਾਬਾਂ ਦਾ ਸੈੱਟ ਜਿਹੜਾ ਉਹ ਕਹਿੰਦੇ ਨੇ ਉਹੀ ਲੈਣਗੇ ਤੇ ਜਿਸ ਥਾਂ ਤੋਂ ਲੈਣ ਲਈ ਕਹਿ ਰਹੇ ਨੇ ਉੱਥੋਂ ਹੀ ਲਏ ਜਾਣਗੇ। ਇਸੇ ਤਰ੍ਹਾਂ ਵਰਦੀ ਦਾ ਖਰਚਾ, ਹੋਰ ਕੋਈ ਨਾ ਕੋਈ ਵਿੰਗਾ ਟੇਢਾ ਛੋਟਾ ਮੋਟਾ ਖਰਚਾ ਲਗਾਤਾਰ ਪਾਇਆ ਜਾਂਦਾ ਹੈ ਤੇ ਬੱਚਿਆਂ ਦੇ ਮਾਤਾ ਪਿਤਾ ਸਾਰਾ ਸਾਲ ਲਗਭਗ ਇਸੇ ਦਬਾਅ ਵਿੱਚ ਰਹਿੰਦੇ ਨੇ ਕਿ ਹੁਣ ਸਕੂਲ ਵਾਲਿਆਂ ਨੇ ਕਿਹੜਾ ਨਵਾਂ ਖਰਚਾ ਉਹਨਾਂ ਵੱਲ ਭੇਜ ਦੇਣਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਪੰਜਾਬ ਦੇ ਮੌਜੂਦਾ ਸਕੂਲੀ ਪ੍ਰਬੰਧ ਦੇ ਨਾਲ ਆ ਜੁੜਦੀਆਂ ਨੇ। ਇਹਨਾਂ ਅਖੌਤੀ ਮਾਡਰਨ ਸਕੂਲਾਂ ਵਿੱਚ ਪੰਜਾਬੀ ਬੋਲੀ ਦਾ ਕਿੰਨਾ ਘਾਣ ਕੀਤਾ ਜਾਂਦਾ, ਇਹਦੀ ਗੱਲ ਵੀ ਆਪਾਂ ਬਹੁਤ ਵਾਰ ਕਰ ਚੁੱਕੇ ਹਾਂ। ਇਹਨਾਂ ਸਾਰੇ ਸਕੂਲਾਂ ਵਿੱਚੋਂ ਪੰਜਾਬੀ ਬੋਲੀ ਨੂੰ ਸਿਰਫ ਮਜਬੂਰੀ ਵਸ ਪੜ੍ਹਾਇਆ ਜਾਂਦਾ ਹੈ ਤੇ ਉਹ ਵੀ ਇੱਕ ਵਾਧੂ ਵਿਸ਼ੇ ਵਜੋਂ ਪੜ੍ਹਾਇਆ ਜਾਂਦਾ ਹੈ, ਜ਼ਿਆਦਾ ਇਹਦੇ ਉੱਪਰ ਜ਼ੋਰ ਨਹੀਂ ਦਿੱਤਾ ਜਾਂਦਾ। 10ਵੀਂ ਤੱਕ ਪੜ੍ਹਾਉਣਾ ਜਿਵੇਂ ਕਿ ਲਾਜ਼ਮੀ ਹੈ, ਬਸ ਉਸੇ ਇੱਕ ਤਰ੍ਹਾਂ ਨਾਲ ਇੱਕ ਸ਼ਰਤ ਨੂੰ ਪੂਰਾ ਕਰਨ ਦੀ ਕਾਰਵਾਈ ਜਿਹੀ ਕੀਤੀ ਜਾਂਦੀ ਹੈ, ਜਦ ਕਿ ਬਹੁਤੇ ਸਕੂਲਾਂ ਵਿੱਚ ਪੰਜਾਬੀ ਬੋਲਣ ਤੋਂ ਰੋਕਿਆ ਵੀ ਜਾਂਦਾ ਹੈ। ਜੇ ਸਿੱਧੇ ਤੌਰ 'ਤੇ ਨਹੀਂ ਕਿਹਾ ਜਾਂਦਾ ਤਾਂ ਅਸਿੱਧੇ ਢੰਗ ਨਾਲ ਬੱਚੇ ਦੇ ਮਨ 'ਚ ਅਜਿਹੇ ਵਿਚਾਰ ਬਿਠਾ ਦਿੱਤੇ ਜਾਂਦੇ ਨੇ ਕਿ ਪੰਜਾਬੀ ਨਹੀਂ ਬੋਲਣੀ। ਇਸ ਗੱਲ ਨੂੰ ਬਹੁਤੇ ਸਕੂਲ ਚੁੱਪ ਚਪੀਤੇ ਲਾਗੂ ਕਰਦੇ ਨੇ, ਕਿਉਂਕਿ ਸਿੱਧੇ ਤੌਰ 'ਤੇ ਤਾਂ ਕਰ ਨਹੀਂ ਸਕਦੇ, ਕਿਉਂਕਿ ਨਹੀਂ ਤਾਂ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ। ਹਾਲਾਂਕਿ ਕਾਰਵਾਈ ਹੁੰਦੀ ਨਹੀਂ, ਆਪਾਂ ਇਹ ਵੀ ਜਾਣਦੇ ਹਾਂ, ਪਰ ਇਹਨਾਂ ਸਕੂਲਾਂ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਘਾਣ ਹੋ ਰਿਹਾ। ਇਹਦੇ 'ਚ ਕੋਈ ਦੋ ਰਾਏ ਨਹੀਂ। ਇਸ ਗੱਲ ਨੂੰ ਸਹਿਜੇ ਹੀ ਵੇਖਿਆ ਜਾ ਸਕਦਾ, ਮਹਿਸੂਸ ਕੀਤਾ ਜਾ ਸਕਦਾ। ਜਿੰਨੇ ਵੀ ਆਲੀਸ਼ਾਨ ਸਕੂਲ ਬਣੇ ਹੋਏ ਨੇ ਅੰਗਰੇਜ਼ੀ ਦੇ ਨਾਂ ਉੱਤੇ, ਜਿਹੜੇ ਅੰਗਰੇਜ਼ੀ ਨੂੰ ਇੱਕ ਢਾਲ ਵਜੋਂ ਵਰਤਦੇ ਨੇ, ਪਰ ਪੰਜਾਬ ਦਾ, ਪੰਜਾਬੀਅਤ ਦਾ ਨੁਕਸਾਨ ਕਰ ਰਹੇ ਨੇ, ਬੱਚਿਆਂ ਨੂੰ ਪੰਜਾਬੀਅਤ ਤੋਂ ਤੋੜ ਰਹੇ ਨੇ। ਇਹਨਾਂ ਸਕੂਲਾਂ ਦੇ ਕੋਈ ਫੰਕਸ਼ਨ, ਕੋਈ ਸਮਾਗਮ ਤੁਸੀਂ ਵੇਖੋ, ਕੋਈ ਵੀ ਆਯੋਜਨ ਵੇਖ ਲਵੋ, ਉੱਥੇ ਤੁਹਾਨੂੰ ਪੰਜਾਬੀ ਸੱਭਿਆਚਾਰ ਕਿਤੇ ਵੀ ਨਜ਼ਰ ਨਹੀਂ ਆਊਗਾ।
ਕਈ ਸਕੂਲ ਪੰਜਾਬ ਦੇ ਨਾਂ ਉੱਤੇ ਬਣੇ ਨੇ, ਪੰਜਾਬੀਅਤ ਦੇ ਨਾਂ ਉੱਤੇ ਬਣੇ ਹੋਏ ਨੇ ਤੇ ਹੋਰ ਵੀ ਕਈ ਵਾਰੀ ਸਿਤਮ ਦੀ ਗੱਲ ਇਹ ਨਜ਼ਰ ਆਉਂਦੀ ਕਿ ਕਈ ਸਕੂਲ ਸਿੱਖ ਗੁਰੂ ਸਾਹਿਬਾਨ ਦੇ ਨਾਂ ਉੱਤੇ ਵੀ ਬਣੇ ਹੋਏ ਨੇ, ਪਰ ਉਹਨਾਂ ਵਿੱਚ ਵੀ ਜਦੋਂ ਸਿੱਖੀ ਦੀ ਗੱਲ ਨਹੀਂ ਹੁੰਦੀ, ਪੰਜਾਬ ਪੰਜਾਬੀਅਤ ਦੀ ਗੱਲ ਨਹੀਂ ਹੁੰਦੀ ਤੇ ਬੱਚਿਆਂ ਨੂੰ ਕਿਸੇ ਹੋਰ ਹੀ ਰੰਗ ਵਿੱਚ ਰੰਗਣ ਦੀ ਕਾਰਵਾਈ ਸਾਹਮਣੇ ਆਉਂਦੀ ਹੈ, ਤਾਂ ਇਸ ਉੱਪਰ ਵਾਕਈ ਧਿਆਨ ਦੇਣਾ ਬਣਦਾ ਹੈ, ਚਿੰਤਾ ਦਾ ਪ੍ਰਗਟਾਵਾ ਕਰਨਾ ਬਣਦਾ ਹੈ ਤੇ ਇਹਦੇ ਬਾਰੇ ਸੋਚਣਾ ਵੀ ਬਣਦਾ, ਆਪਣਾ ਫਰਜ਼ ਪਛਾਣਨਾ ਬਣਦਾ ਹੈ, ਕਿਉਂਕਿ ਬੱਚਿਆਂ ਦੇ ਨਾਲ ਹੀ ਆਉਣ ਵਾਲਾ ਭਵਿੱਖ ਹੈ। ਬੱਚਿਆਂ ਨੇ ਹੀ ਅਗਲੀ ਪੀੜ੍ਹੀ ਦੀ ਜ਼ਿੰਮੇਵਾਰੀ ਸੰਭਾਲਣੀ ਹੁੰਦੀ ਹੈ ਤੇ ਜੇ ਉਹੀ ਆਪਣੀਆਂ ਜੜ੍ਹਾਂ ਤੋਂ ਟੁੱਟ ਜਾਣਗੇ ਜਾਂ ਬੇਮੁਖ ਹੋ ਜਾਣਗੇ ਤਾਂ ਇੱਕ ਬਹੁਤ ਸੋਚਣ ਵਾਲਾ ਵਿਸ਼ਾ ਆਉਣ ਵਾਲੇ ਸਮੇਂ ਲਈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਲੋਕੀ ਲੱਖਾਂ ਰੁਪਏ ਖਰਚ ਕੇ ਬੱਚੇ ਨੂੰ ਉੱਥੇ ਭੇਜ ਰਹੇ ਨੇ ਜਿੱਥੇ ਉਹ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਰਿਹਾ ਹੈ। ਸਿਰਫ ਵੱਡੀਆਂ ਚਮਚਮਾਉਂਦੀਆਂ ਬਿਲਡਿੰਗਾਂ, 5 ਸਟਾਰ ਸਹੂਲਤਾਂ ਵੇਖ ਕੇ ਬੱਚਿਆਂ ਨੂੰ ਇਹਨਾਂ ਸਕੂਲਾਂ ਵਿੱਚ ਲੁੱਟ ਦੇ ਕੇਂਦਰਾਂ ਵਿੱਚ ਭੇਜ ਦਿੱਤਾ ਜਾਂਦਾ, ਜਿੱਥੇ ਬੱਚਾ ਕੁਝ ਹੋਰ ਹੀ ਬਣ ਕੇ ਨਿਕਲਦਾ ਹੈ। ਬੱਚੇ ਨੂੰ ਇੰਨਾ ਉਲਝਾਇਆ ਜਾਂਦਾ ਕਿ ਉਹਦੀ ਮਾਸੂਮੀਅਤ, ਉਹਦਾ ਬਚਪਨ, ਉਹ ਜਿਹੜੇ ਦਿਨ ਆ ਜਿਹੜੇ ਜ਼ਿੰਦਗੀ 'ਚ ਮੁੜ ਕੇ ਨਹੀਂ ਆਉਂਦੇ, ਉਹ ਤੋਂ ਖੋਹ ਲਏ ਜਾਂਦੇ ਨੇ ਤੇ ਬੱਚਾ ਇੱਕ ਰੋਬੋਟ ਬਣ ਜਾਂਦਾ ਹੈ, ਜਿਹਦੀ ਮਾਨਸਿਕਤਾ ਸਿਰਫ ਅਤੇ ਸਿਰਫ ਨੰਬਰ ਲੈਣ ਤੱਕ ਹੀ ਸੀਮਿਤ ਹੋ ਜਾਂਦੀ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਪ੍ਰਤੀ ਬੱਚੇ ਦੇ ਮਨ 'ਚ ਹੀਣ ਭਾਵਨਾ ਵੀ ਜਿਹੜੀ ਆ ਉਹ ਬਣ ਜਾਂਦੀ ਹੈ। ਇਹਨਾਂ ਸਕੂਲਾਂ ਦੀ ਹੀ ਦੇਣ ਆ। ਸੋ ਬਹੁਤ ਜ਼ਰੂਰੀ ਹੈ ਕਿ ਸਹੀ ਸਕੂਲ ਦੀ ਚੋਣ ਕੀਤੀ ਜਾਵੇ। ਕੋਈ ਵੀ ਸਕੂਲ ਜਿਹੜਾ ਬਹੁਤ ਜ਼ਿਆਦਾ ਜ਼ੋਰ ਦਿੰਦਾ ਹੈ ਮਾਰਕੀਟਿੰਗ ਦੇ ਉੱਪਰ, ਪ੍ਰਚਾਰ ਦੇ ਉੱਪਰ, ਵੱਡੇ ਵੱਡੇ ਦਾਅਵੇ ਕਰੇ, ਉੱਥੋਂ ਤੁਹਾਨੂੰ ਸਮਝ ਆ ਜਾਣੀ ਚਾਹੀਦੀ, ਅੰਦਾਜ਼ਾ ਲੱਗ ਜਾਣਾ ਚਾਹੀਦਾ। ਸਕੂਲ ਦਾ ਕੰਮ ਹੈ ਬੱਚੇ ਨੂੰ ਵਿੱਦਿਆ ਮੁਹੱਈਆ ਕਰਵਾਉਣੀ ਤੇ ਬੱਚੇ ਦਾ ਬਚਪਨਾ ਵੀ ਕਾਇਮ ਰੱਖਣਾ, ਮਾਸੂਮੀਅਤ ਕਾਇਮ ਰੱਖਣੀ, ਨਾ ਕਿ ਉਸ ਨੂੰ ਇੱਕ ਰੋਬੋਟ ਬਣਾ ਦੇਣਾ, ਇੱਕ ਮਸ਼ੀਨ ਬਣਾ ਦੇਣਾ। ਸੋ ਪੰਜਾਬ ਵਿੱਚ ਸਹੀ ਢੰਗ ਨਾਲ ਚੱਲਦੇ ਸਕੂਲਾਂ ਦੀ ਵੀ ਕਮੀ ਨਹੀਂ, ਉੱਧਰ ਵੀ ਧਿਆਨ ਦਿੱਤਾ ਜਾਣਾ ਜ਼ਰੂਰੀ ਹੈ ਤੇ ਮਾਤਾ ਪਿਤਾ ਲਈ ਵੀ ਜ਼ਰੂਰੀ ਹੈ ਕਿ ਇੱਕ ਹੋੜ ਵਿੱਚ ਨਾ ਲੱਗਣ, ਦੇਖਾ ਦੇਖੀ ਬੱਚਿਆਂ ਨੂੰ ਇਹੋ ਜਿਹੇ ਸਕੂਲਾਂ ਵਿੱਚ ਨਾ ਭੇਜਣ ਜਿੱਥੇ ਬੱਚੇ ਬੱਚੇ ਨਾ ਰਹਿਣ, ਕੁਝ ਹੋਰ ਹੀ ਬਣ ਜਾਣ। ਸੋ ਬਹੁਤ ਜ਼ਰੂਰੀ ਹੈ ਇਸ ਵਿਸ਼ੇ ਵੱਲ ਸਾਰੇ ਪੰਜਾਬੀ ਧਿਆਨ ਦੇਣ ਅਤੇ ਸਾਰੇ ਪੰਜਾਬੀ ਇਸ ਚੀਜ਼ ਨੂੰ ਸਮਝਣ ਕਿ ਸਹੀ ਸਕੂਲ ਕਿਹੜੇ ਨੇ ਅਤੇ ਕਿਹੜੇ ਸਕੂਲ ਸਹੀ ਢੰਗ ਨਾਲ ਨਹੀਂ ਚੱਲ ਰਹੇ। ਕਿਉਂਕਿ ਬਹੁਤੀ ਵਾਰ ਆਪਾਂ ਵੇਖਦੇ ਕਿ ਵਿੱਦਿਆ ਦਾ ਜਿਹੜਾ ਇੱਕ ਪਵਿੱਤਰ ਪੇਸ਼ਾ ਵੀ ਹੁਣ ਵਪਾਰ ਬਣ ਚੁੱਕਾ, ਕਿ ਬਿਜ਼ਨਸ ਬਣ ਚੁੱਕਾ ਤੇ ਬਹੁਤੇ ਸਕੂਲ ਵਪਾਰਕ ਮਨਸ਼ਾ ਦੇ ਨਾਲ ਚਲਾਏ ਜਾ ਰਹੇ ਨੇ, ਜਿਹਨਾਂ ਦਾ ਮਕਸਦ ਸਮਾਜ ਵਿੱਚ ਗਿਆਨ ਵੰਡਣਾ ਨਹੀਂ ਬਲਕਿ ਪੈਸਾ ਕਮਾਉਣਾ ਹੈ। ਤੇ ਉਸ ਪੈਸਾ ਕਮਾਉਣ ਸਦਕਾ ਹੁਣ ਬਹੁਤੇ ਪ੍ਰਾਈਵੇਟ ਸਕੂਲ ਤੇ ਉਹਨਾਂ ਦੀਆਂ ਕਮੇਟੀਆਂ ਜਿਹੜੀਆਂ ਨੇ, ਪ੍ਰਬੰਧਕੀ ਕਮੇਟੀਆਂ ਜਿਹੜੀਆਂ ਨੇ, ਉਹ ਵਪਾਰਕ ਸੋਚ ਦ੍ਰਿਸ਼ਟੀ ਨਾਲ ਹੀ ਚੱਲਦੀਆਂ ਨੇ ਤੇ ਪੈਸਾ ਕਮਾਉਣਾ ਇੱਕੋ ਇੱਕ ਮਕਸਦ ਰਹਿ ਜਾਂਦਾ। ਸੋ ਹੋਰ ਪਾਸੇ ਵਪਾਰੀਕਰਨ ਹੋਇਆ, ਵਿੱਦਿਆ ਦਾ ਵੀ ਵਪਾਰੀਕਰਨ ਹੋ ਰਿਹਾ ਤੇ ਇਹਨੂੰ ਸਿਰਫ ਅਤੇ ਸਿਰਫ ਲੋਕ ਹੀ ਨੱਥ ਪਾ ਸਕਦੇ ਨੇ ਜੇ ਉਹ ਸਮਝਣ ਤੇ ਸਹੀ ਢੰਗ ਨਾਲ ਚੱਲਣ ਤੇ ਬੱਚਾ ਕੀ ਕਰ ਰਿਹਾ ਸਕੂਲ ਵਿੱਚ, ਕੀ ਉਹਨੂੰ ਪੜ੍ਹਾਇਆ ਜਾ ਰਿਹਾ, ਇਹਦੇ ਉੱਪਰ ਵੀ ਨਜ਼ਰ ਰੱਖਣ ਅਤੇ ਜੋ ਵੀ ਪੜ੍ਹਾਇਆ ਜਾ ਰਿਹਾ ਉਹਦੇ ਮਨ ਦੀ ਪੱਟੀ ਉੱਪਰ ਲਿਖਿਆ ਜਾ ਰਿਹਾ, ਉਹਨੂੰ ਮਾਤਾ ਪਿਤਾ ਵੀ ਖੁਦ ਵੇਖਣ ਅਤੇ ਉਹਨਾਂ ਦਾ ਹੱਕ ਆ ਕਿ ਉਹ ਸਕੂਲ ਜਾ ਕੇ ਕਹਿ ਸਕਣ ਕਿ ਇਸ ਚੀਜ਼ ਦੇ ਨਾਲ ਉਹ ਸਹਿਮਤ ਨਹੀਂ, ਕਿ ਉਹਨਾਂ ਦਾ ਬੱਚਾ ਆਹ ਚੀਜ਼ ਨਾ ਕਰੇ ਜੋ ਪੜ੍ਹਾਈ ਤੋਂ ਇਲਾਵਾ ਕਰਵਾਈ ਜਾ ਰਹੀ ਹੈ। ਇਹ ਹਰੇਕ ਮਾਤਾ ਪਿਤਾ ਦਾ ਹੱਕ ਹੈ, ਪਰ ਬਹੁਤੇ ਲੋਕੀ ਸ਼ਾਇਦ ਇਸ ਗੱਲ ਤੋਂ ਅਣਜਾਣ ਹੀ ਹੁੰਦੇ ਨੇ। ਸੋ ਜ਼ਰੂਰੀ ਹੈ ਕਿ ਸਾਰੇ ਆਪੋ ਆਪਣੇ ਬੱਚੇ ਪ੍ਰਤੀ, ਸਕੂਲੀ ਵਿੱਦਿਆ ਪ੍ਰਤੀ ਜਾਗਰੂਕ ਹੋਣ ਤੇ ਇਸ ਵਿਸ਼ੇ ਦੇ ਨਾਲ ਹਰ ਕੋਈ, ਪੰਜਾਬ ਦਾ ਹਰੇਕ ਵਰਗ ਆਪਣੇ ਆਪ ਨੂੰ ਜੁੜਿਆ ਮਹਿਸੂਸ ਕਰ ਸਕਦਾ ਹੈ ਇਸ ਵਿਸ਼ੇ ਦੇ ਨਾਲ। ਸਕੂਲੀ ਵਿੱਦਿਆ, ਪ੍ਰਾਈਵੇਟ ਸਕੂਲਾਂ ਦੀਆਂ ਆਪ ਹੁਦਰੀਆਂ ਕਾਰਵਾਈਆਂ ਦੀ ਗੱਲ, ਮਾਤਾ ਪਿਤਾ ਦੀ ਜੇਬ ਉੱਤੇ ਪਾਏ ਜਾ ਰਹੇ ਬੋਝ ਦੀ ਗੱਲ ਤੇ ਬੱਚੇ ਤੋਂ ਇੱਕ ਤਰੀਕੇ ਨਾਲ ਉਸ ਦਾ ਬਚਪਨ ਖੋਹ ਲਏ ਜਾਣ ਦੀ ਗੱਲ, ਜੋ ਇਸ ਵੇਲੇ ਸਕੂਲਾਂ ਦਾ ਪ੍ਰਬੰਧ ਪੰਜਾਬ ਵਿੱਚ ਨਜ਼ਰ ਆਉਂਦਾ ਹੈ, ਉਸ ਬਾਰੇ ਗੱਲ ਕਰਾਂਗੇ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਤਰੀਨ ਅੰਕ ਵਿੱਚ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਸੋ ਬੜਾ ਜ਼ਰੂਰੀ ਵਿਸ਼ਾ ਹੈ, ਬੜਾ ਨਿਵੇਕਲਾ ਵਿਸ਼ਾ ਹੈ, ਆਮ ਇਸ ਵੇਲੇ ਚੱਲ ਰਹੇ ਵਿਸ਼ਿਆਂ ਨਾਲੋਂ ਕਾਫੀ ਹਟ ਕੇ ਹੈ ਤੇ ਇਸ ਵਿਸ਼ੇ ਬਾਰੇ ਗੱਲ ਕਰਨੀ ਬਣਦੀ ਵੀ ਹੈ ਕਿ ਬੱਚਿਆਂ ਦਾ ਬਚਪਨ, ਮਾਸੂਮੀਅਤ ਸਕੂਲਾਂ ਦੇ ਭਾਰੇ ਭਾਰੇ ਬੈਗਾਂ ਹੇਠਾਂ ਦੱਬੀ ਤਾਂ ਨਹੀਂ ਜਾ ਰਹੀ? ਕਿਤੇ ਬਚਪਨ ਦੀ ਉਹ ਮਾਸੂਮੀਅਤ ਅਜਾਈਂ ਤਾਂ ਨਹੀਂ ਜਾ ਰਹੀ? ਬੱਚਿਆਂ ਕੋਲੋਂ ਖੋਹ ਲਈ ਤਾਂ ਨਹੀਂ ਜਾ ਰਹੀ? ਕਿਉਂਕਿ ਇਸ ਵੇਲੇ ਜੋ ਮਾਹੌਲ ਬਣ ਚੁੱਕਾ ਹੈ, ਸਕੂਲਾਂ ਦੀ ਪੜ੍ਹਾਈ ਪੜ੍ਹਾਈ ਘੱਟ ਤੇ ਬਿਜ਼ਨਸ ਜ਼ਿਆਦਾ ਹੋ ਗਈ, ਇੱਕ ਵਪਾਰ ਬਣ ਗਈ ਹੈ। ਪੰਜਾਬ ਅੰਦਰ ਥਾਂ ਥਾਂ ਉੱਤੇ ਖੁੰਬਾਂ ਵਾਂਗੂ ਉੱਗੇ ਪ੍ਰਾਈਵੇਟ ਸਕੂਲ ਕਿਵੇਂ ਲੁੱਟ ਖਸੁੱਟ ਕਰਦੇ ਨੇ ਤੇ ਇੱਕ ਨਵੀਂ ਕਿਸਮ ਦਾ ਮਾਹੌਲ ਬੱਚਿਆਂ ਉੱਪਰ ਥੋਪ ਰਹੇ ਨੇ। ਇੱਕ ਅਜਿਹਾ ਮਾਹੌਲ ਜੋ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਕੋਈ ਸਰੋਕਾਰ ਨਹੀਂ ਰੱਖਦਾ, ਉਹ ਸਾਡੇ ਬੱਚਿਆਂ ਉੱਪਰ ਥੋਪਿਆ ਜਾ ਰਿਹਾ ਹੈ। ਬੱਚਿਆਂ ਨੂੰ ਉਸ ਬੰਨੇ ਤੁਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸੋ ਇਹ ਇੱਕ ਬੜਾ ਅਹਿਮ ਵਿਸ਼ਾ ਹੈ, ਧਿਆਨ ਮੰਗਦਾ ਵਿਸ਼ਾ ਹੈ, ਖਾਸ ਕਰ ਇਹਨਾਂ ਦਿਨਾਂ ਦੌਰਾਨ ਜਦੋਂ ਨਤੀਜੇ ਆਉਂਦੇ ਨੇ, ਵੱਖ-ਵੱਖ ਕਲਾਸਾਂ ਦੇ ਨਤੀਜੇ ਐਲਾਨੇ ਜਾਂਦੇ ਨੇ ਤੇ ਬੱਚੇ ਅਗਲੀ ਜਮਾਤ ਵਿੱਚ ਜਾਂਦੇ ਨੇ ਜਾਂ ਫਿਰ ਉਚੇਰੀ ਪੜ੍ਹਾਈ ਵੱਲ ਨੂੰ ਤੁਰਨਾ ਸ਼ੁਰੂ ਕਰਦੇ ਨੇ। ਸੋ ਸਾਲ ਦੇ ਇਸ ਸਮੇਂ ਇਸ ਖੇਤਰ ਦੀ ਗੱਲ ਕਰਨਾ ਬਹੁਤ ਜ਼ਰੂਰੀ ਹੈ, ਖਾਸ ਕਰ ਸਕੂਲੀ ਵਿੱਦਿਆ ਦੀ, ਕਿਉਂਕਿ ਇਹੋ ਹੀ ਸਮਾਂ ਹੁੰਦਾ ਜਦੋਂ ਬੱਚੇ ਦਾ ਮਨ ਇੱਕ ਕੋਰੇ ਕਾਗਜ਼ ਵਰਗਾ ਹੁੰਦਾ। ਉੱਥੇ ਉਸ ਨੂੰ ਜੋ ਵੀ ਸਿਖਾਇਆ ਜਾਂਦਾ, ਦੱਸਿਆ ਜਾਂਦਾ, ਉਹ ਉਸ 'ਤੇ ਮਨ ਮਸਤਕ ਉੱਪਰ ਗਹਿਰਾ ਪ੍ਰਭਾਵ ਛੱਡਦਾ ਹੈ। ਸੋ ਇਸੇ ਵਿਸ਼ੇ ਬਾਰੇ ਅੱਜ ਗੱਲ ਕਰਾਂਗੇ, ਤਫਸੀਲ ਵਿੱਚ ਗੱਲ ਕਰਾਂਗੇ।
ਸੋ ਸਾਲ ਦਾ ਜਿਹੜਾ ਆਹ ਸਮਾਂ ਆ, ਮਈ ਦਾ ਮਹੀਨਾ, ਇਸ ਤੋਂ ਪਹਿਲਾਂ ਅਪ੍ਰੈਲ ਦਾ ਮਹੀਨਾ ਲੰਘਿਆ, ਇਹ ਦਾਖਲਿਆਂ ਦਾ ਮਹੀਨਾ ਵੀ ਹੁੰਦਾ। ਆਮ ਤੌਰ 'ਤੇ ਨਵਾਂ ਸਾਲ ਆਪਾਂ ਕਹਿੰਦੇ ਕਿ ਜਨਵਰੀ ਸ਼ੁਰੂ ਹੁੰਦਾ, ਪਰ ਜਿਹੜੇ ਸਕੂਲੀ ਬੱਚੇ ਆ ਉਹਨਾਂ ਲਈ ਨਵਾਂ ਸਾਲ ਆਹ ਹੀ ਹੁੰਦਾ ਹੈ। ਸਾਲ ਦੇ ਆਹ ਦਿਨ ਹੁੰਦੇ ਆ ਜਦੋਂ ਇੱਕ ਜਮਾਤ ਤੋਂ ਦੂਜੀ ਜਮਾਤ ਵਿੱਚ ਜਾਂਦੇ ਨੇ ਜਾਂ ਕਿਤਾਬਾਂ ਖਰੀਦਦੇ ਨੇ, ਕਾਪੀਆਂ ਖਰੀਦਦੇ ਨੇ। ਬੜਾ ਚਾਅ ਹੁੰਦਾ ਬੱਚਿਆਂ ਨੂੰ ਨਵੀਆਂ ਕਾਪੀਆਂ ਕਿਤਾਬਾਂ ਖਰੀਦਣ ਦਾ, ਨਵੀਂ ਜਮਾਤ ਵਿੱਚ ਬੈਠਣ ਦਾ। ਅਤੇ ਇਹ ਜਿਹੜਾ ਸਮਾਂ ਆ, ਇਹ ਉਹੋ ਜਿਹਾ ਸਮਾਂ ਨਹੀਂ ਜਿਹੜਾ 10, 15, 20 ਸਾਲ ਪਹਿਲਾਂ ਹੋਇਆ ਕਰਦਾ ਸੀ। ਹੁਣ ਇਹ ਸਮਾਂ ਥੋੜ੍ਹਾ ਜਿਹਾ ਨਵੇਂ ਰੂਪ ਵਿੱਚ ਬੱਚਿਆਂ ਨੂੰ ਵੇਖਣਾ ਪੈ ਰਿਹਾ। ਬੱਚਿਆਂ ਦੇ ਉੱਪਰ ਤਣਾਅ ਵੀ ਵੱਧ ਰਿਹਾ, ਬੋਝ ਵੀ ਵੱਧ ਰਿਹਾ। ਇੱਦਾਂ ਹੋਣਾ ਨਹੀਂ ਚਾਹੀਦਾ। ਵੱਡਾ ਸਵਾਲ ਇਹ ਹੈ ਕਿ ਕੀ ਬੱਚਿਆਂ ਦੀ ਮਾਸੂਮੀਅਤ ਅਤੇ ਭੋਲਾਪਨ ਇਸ ਸਕੂਲੀ ਪੜ੍ਹਾਈ ਦੇ ਦਬਾਅ ਹੇਠਾਂ ਦੱਬਿਆ ਤਾਂ ਨਹੀਂ ਜਾ ਰਿਹਾ, ਖਾਸ ਕਰ ਮੌਜੂਦਾ ਸਮੇਂ ਜਿਹੋ ਜਿਹਾ ਪ੍ਰਬੰਧ ਚੱਲ ਰਿਹਾ ਹੈ। ਸੋ ਪੰਜਾਬ ਵਿੱਚ ਸਹੀ ਢੰਗ ਨਾਲ ਚੱਲਦੇ ਸਕੂਲਾਂ ਦੀ ਵੀ ਕਮੀ ਨਹੀਂ, ਉੱਧਰ ਵੀ ਧਿਆਨ ਦਿੱਤਾ ਜਾਣਾ ਜ਼ਰੂਰੀ ਹੈ ਅਤੇ ਮਾਤਾ ਪਿਤਾ ਲਈ ਵੀ ਜ਼ਰੂਰੀ ਹੈ ਕਿ ਇੱਕ ਹੋੜ ਵਿੱਚ ਨਾ ਲੱਗਣ, ਦੇਖਾ ਦੇਖੀ ਬੱਚਿਆਂ ਨੂੰ ਇਹੋ ਜਿਹੇ ਸਕੂਲਾਂ ਵਿੱਚ ਨਾ ਭੇਜਣ ਜਿੱਥੇ ਬੱਚੇ ਬੱਚੇ ਨਾ ਰਹਿਣ, ਕੁਝ ਹੋਰ ਹੀ ਬਣ ਜਾਣ। ਸੋ ਬਹੁਤ ਜ਼ਰੂਰੀ ਹੈ ਇਸ ਵਿਸ਼ੇ ਵੱਲ ਸਾਰੇ ਪੰਜਾਬੀ ਧਿਆਨ ਦੇਣ ਅਤੇ ਸਾਰੇ ਪੰਜਾਬੀ ਇਸ ਚੀਜ਼ ਨੂੰ ਸਮਝਣ ਕਿ ਸਹੀ ਸਕੂਲ ਕਿਹੜੇ ਨੇ ਅਤੇ ਕਿਹੜੇ ਸਕੂਲ ਸਹੀ ਢੰਗ ਨਾਲ ਨਹੀਂ ਚੱਲ ਰਹੇ। ਕਿਉਂਕਿ ਬਹੁਤੀ ਵਾਰ ਆਪਾਂ ਵੇਖਦੇ ਕਿ ਵਿੱਦਿਆ ਦਾ ਜਿਹੜਾ ਇੱਕ ਪਵਿੱਤਰ ਪੇਸ਼ਾ ਵੀ ਹੁਣ ਵਪਾਰ ਬਣ ਚੁੱਕਾ, ਕਿ ਬਿਜ਼ਨਸ ਬਣ ਚੁੱਕਾ, ਅਤੇ ਬਹੁਤੇ ਸਕੂਲ ਵਪਾਰਕ ਮਨਸ਼ਾ ਦੇ ਨਾਲ ਚਲਾਏ ਜਾ ਰਹੇ ਨੇ, ਜਿਹਨਾਂ ਦਾ ਮਕਸਦ ਸਮਾਜ ਵਿੱਚ ਗਿਆਨ ਵੰਡਣਾ ਨਹੀਂ ਬਲਕਿ ਪੈਸਾ ਕਮਾਉਣਾ ਹੈ। ਅਤੇ ਉਸ ਪੈਸਾ ਕਮਾਉਣ ਸਦਕਾ ਹੁਣ ਬਹੁਤੇ ਪ੍ਰਾਈਵੇਟ ਸਕੂਲ ਅਤੇ ਉਹਨਾਂ ਦੀਆਂ ਕਮੇਟੀਆਂ ਜਿਹੜੀਆਂ ਨੇ, ਪ੍ਰਬੰਧਕੀ ਕਮੇਟੀਆਂ ਜਿਹੜੀਆਂ ਨੇ, ਉਹ ਵਪਾਰਕ ਸੋਚ ਦ੍ਰਿਸ਼ਟੀ ਨਾਲ ਹੀ ਚੱਲਦੀਆਂ ਨੇ ਅਤੇ ਪੈਸਾ ਕਮਾਉਣਾ ਇੱਕੋ ਇੱਕ ਮਕਸਦ ਰਹਿ ਜਾਂਦਾ। ਸੋ ਹੋਰ ਪਾਸੇ ਵਪਾਰੀਕਰਨ ਹੋਇਆ, ਵਿੱਦਿਆ ਦਾ ਵੀ ਵਪਾਰੀਕਰਨ ਹੋ ਰਿਹਾ, ਅਤੇ ਇਹਨੂੰ ਸਿਰਫ ਅਤੇ ਸਿਰਫ ਲੋਕ ਹੀ ਨੱਥ ਪਾ ਸਕਦੇ ਨੇ ਜੇ ਉਹ ਸਮਝਣ ਅਤੇ ਸਹੀ ਢੰਗ ਨਾਲ ਚੱਲਣ ਅਤੇ ਬੱਚਾ ਕੀ ਕਰ ਰਿਹਾ ਸਕੂਲ ਵਿੱਚ, ਕੀ ਉਹਨੂੰ ਪੜ੍ਹਾਇਆ ਜਾ ਰਿਹਾ, ਇਹਦੇ ਉੱਪਰ ਵੀ ਨਜ਼ਰ ਰੱਖਣ ਅਤੇ ਜੋ ਵੀ ਪੜ੍ਹਾਇਆ ਜਾ ਰਿਹਾ ਉਹਦੇ ਮਨ ਦੀ ਪੱਟੀ ਉੱਪਰ ਲਿਖਿਆ ਜਾ ਰਿਹਾ, ਉਹਨੂੰ ਮਾਤਾ ਪਿਤਾ ਵੀ ਖੁਦ ਵੇਖਣ ਅਤੇ ਉਹਨਾਂ ਦਾ ਹੱਕ ਆ ਕਿ ਉਹ ਸਕੂਲ ਜਾ ਕੇ ਕਹਿ ਸਕਣ ਕਿ ਇਸ ਚੀਜ਼ ਦੇ ਨਾਲ ਉਹ ਸਹਿਮਤ ਨਹੀਂ, ਕਿ ਉਹਨਾਂ ਦਾ ਬੱਚਾ ਆਹ ਚੀਜ਼ ਨਾ ਕਰੇ ਜੋ ਪੜ੍ਹਾਈ ਤੋਂ ਇਲਾਵਾ ਕਰਵਾਈ ਜਾ ਰਹੀ ਹੈ। ਇਹ ਹਰ ਇੱਕ ਮਾਤਾ ਪਿਤਾ ਦਾ ਹੱਕ ਹੈ, ਪਰ ਬਹੁਤੇ ਲੋਕੀ ਸ਼ਾਇਦ ਇਸ ਗੱਲ ਤੋਂ ਅਣਜਾਣ ਹੀ ਹੁੰਦੇ ਨੇ। ਸੋ ਜ਼ਰੂਰੀ ਹੈ ਕਿ ਸਾਰੇ ਆਪੋ ਆਪਣੇ ਬੱਚੇ ਪ੍ਰਤੀ, ਸਕੂਲੀ ਵਿੱਦਿਆ ਪ੍ਰਤੀ ਜਾਗਰੂਕ ਹੋਣ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ ਹਮੇਸ਼ਾ ਦੀ ਤਰ੍ਹਾਂ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਗੱਲਬਾਤ ਨਾਲ ਜੁੜੇ, ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕੀਤਾ, ਕਮੈਂਟਸ ਰਾਹੀਂ ਹਾਜ਼ਰੀ ਲਵਾਈ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੀਆਂ ਜਾਣਕਾਰੀਆਂ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਵਧੇਰੇ ਜਾਣਕਾਰੀ ਲਈ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ IPTV ਰਾਹੀਂ ਵੱਡੀ ਸਕਰੀਨ ਉੱਤੇ ਵੀ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਨਵੇਂ ਦਿਨ ਨਵੀਆਂ ਜਾਣਕਾਰੀਆਂ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਨਵੀਂ ਵਿਸ਼ੇਸ਼ ਰਿਪੋਰਟ ਦੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਨਵੇਂ ਵਿਸ਼ੇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ THE PUNJAB TALKS channel. ਬਹੁਤ ਬਹੁਤ ਧੰਨਵਾਦ।